ਕੌਨਸਾ ਗਾਣਾ ਸੁਣਦੇ ਹੋ ਇਹ ਕਦਾ ਗਾਣਾ ਵੋ ਕਿ ਛੱਲਾ ਕੀਤੀਆਂ 12 ਮਾਰਦਾ ਪੁੱਠੀਆਂ ਟਾਰਾ ਓ ਨੋ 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 ਕਹਿੰਦਾ ਬੋਲਾਦਾ ਬਹੁਤ ਗਰਮੀ ਪੜਦੀ ਹੈਗੀ ਲੈ ਘਰ ਕਿੱਥੇ ਜਾਊਗਾ ਆਪੇ ਪੰਜਾਬ ਨਹੀਂ ਆਊਗਾ ਕਦੇ ਨਹੀਂ ਆਊਗਾ ਅੱਜ ਐਕਟਰ ਬੰਦੇ ਹੋ ਯਾਰ ਆ ਰੌਮ ਰੌਮ ਭਾਈਓ ਲੋਰੀ ਅੱਜ ਅਸੀਂ ਪਹੁੰਚੇ ਆ ਸੱਤ ਦਾ ਸ਼ੂਟ ਕਰਨ ਪਿੰਡ ਜਾਂਸਲਾ ਜਾਂਸਲਾ ਪਿੰਡ ਆਹ ਦੇਖੋ ਪਿੰਡ ਦੀਆਂ ਗਲੀਆਂ ਉਹੀ ਪਿੰਡ ਉਹੀ ਖੇਤ ਅੱਜ ਕੱਲ ਦਾ ਤੁਹਾਨੂੰ ਸ਼ਹਿਰਾਂ 'ਚ ਨਹੀਂ ਮਿਲਦੇ ਉਹਨੇ ਦੇਖਣ ਨੂੰ ਤੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੈ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸ਼ਹਿਰ ਵਾਲੇ ਵੀਰਾਂ ਲਈ ਬਣਾ ਰਹੇ ਆ ਬਲੌਗ ਯਾਤਰਾ ਸੱਜੇ ਖੱਬੇ ਸਿੱਧਾ ਆਤਮ ਜੜਦੇ ਜਾਣੇਗਾ ਮੇਰੇ ਅਮਨ ਵੀਰ ਨੂੰ ਸੱਜੇ ਖੱਬੇ ਦਾ ਪਤਾ ਨਹੀਂ ਮੋੜ ਮੋੜ ਜਾ ਸਬਾਂਦੀ ਪਿੰਡ ਦੀਆਂ ਗਲੀਆਂ ਦੀ। ਬੋਲੀ ਅੱਜ ਅਸੀਂ ਪਹੁੰਚੇ ਸੱਤ ਦਾ ਸ਼ੂਟ ਕਰਨ ਪਿੰਡ। ਨਹੀਂ ਨਹੀਂ ਯਾਰ ਤੂੰ ਜਿਹੜੇ ਪਿੰਡ ਜਾਣਾ ਉਹ ਹੋਰ ਪਿੰਡ ਦਾ ਨਾਮ ਦੱਸ। ਜਾਂਸਲਾ। ਜਾਂਸਲਾ ਪਿੰਡ। ਇਹ ਪਿੰਡ ਬਨੂੜ ਤੋਂ ਅੱਗੇ ਆ ਰਾਜਪੁਰਾ ਵੱਲੋਂ ਜਿਹਦੇ ਜਾਣਦੇ ਆ ਜੰਗਪੁਰਾ ਦੇ ਕੋਲ ਆ ਇਹ ਪਿੰਡ ਤੇ ਅਮਨਵੀਰ ਜੀ ਮਿੱਤਰ ਦਾ ਪਿੰਡ ਆ। ਤੇ ਉੱਥੇ ਅਸੀਂ ਸੱਤ ਸ਼ੂਟ ਕਰਾਂਗੇ। ਤੁਹਾਨੂੰ ਦਿਖਾਵਾਂਗੇ। ਭਾਈ ਆਪਣੀ ਫਿਰ ਲੋ। ਇਹ ਸਾਡੇ ਇੰਦਰ ਭਾਜੀ ਨੇ ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ ਉੱਤੇ। ਹੋਰ ਤੁਸੀਂ ਪਿੱਛੇ ਦੇਖਿਆ ਕਿਵੇਂ ਆਪਾਂ ਗੱਲਬਾਤ ਕੀਤੀ ਆ ਬਾਈ ਉਹਨਾਂ ਨਾਲ ਤੇ ਭਾਈ ਕੁਝ ਕਹਿਣਾ ਹੋਵੇ ਸਾਡੇ ਨਾਲ ਉਸਨੇ ਸਾਥ ਨਾਲ ਵੀ ਪ੍ਰਮੋਟ ਕਰੋ ਜਿਆਦਾ ਜਨਤ ਜੀ ਆਪਣੇ ਪਿੰਡ ਬਿਲਾਓ ਆਪਣੇ ਬੰਦੇ ਨਾਲ ਗੱਲਬਾਤ ਕਰਾਓ ਪੁਰਾਣੀ ਗੱਲਾਂ ਥਰੀਏ ਫੋਕੇ ਨਾਲ ਉਹਨਾਂ ਦੇ ਜ਼ਮਾਨੇ ਦੀਆਂ ਪੁਰਾਣੀਆਂ ਸੱਤਾਂ ਪੁਰਾਣੀਆਂ ਖੱਤਾਂ ਆਸੀਆਂ ਖੇਡੀਆਂ ਪੁਰਾਣੀਆਂ ਗੱਲਾਂ ਉਹ ਪੀਡੀਸੀ ਉੱਤੇ ਜਾ ਕੇ ਦੇਖੋ ਤੁਸੀਂ ਪੀਡੀਸੀ ਸੱਤ ਭਰੋਗੇ ਤਾਂ ਉੱਤੇ ਆ ਜਾਣਾ ਤੇ ਦਾਸ ਦੇ ਵਿੱਚ ਤੁਹਾਨੂੰ ਦਿਖੂਗਾ ਤੇ ਬਾਕੀ ਪਿੰਡਾਂ ਜਾ ਰਹੇ ਆ ਨਿਆਰਾ ਹੁਣ ਇਸ ਟਾਈਮ ਜੀੜੀ ਲੱਗ ਰਹੀ ਆ ਸਵਾਦ ਆ ਰਿਹਾ ਪੂਰਾ ਆਨੰਦਾ ਆਇਆ ਹੁਣੇ ਪੱਖੇਤਾਂ ਜੇ ਇੱਕ ਸ਼ੂਟ ਕਰਕੇ ਆੜੇ ਆ ਤੇ ਇਹੀ ਹੁੰਦਾ ਬਾਦ ਮਿੱਟੀ ਨਾਲ ਗੱਲਾਂ ਮਿੱਟੀ ਦੀਆਂ ਗੱਲਾਂ ਮਿੱਟੀ ਦੇ ਪੁੱਤਾਂ ਹੋਈਆਂ ਰੀਆਂ ਨੇ ਜਾਈ ਜਾ ਰਹੇ ਆ ਤੇ ਬਾਕੀ ਤੁਹਾਨੂੰ ਥੋੜੇ ਥੋੜੇ ਚੰਕਰੀਆਂ ਸੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਇਹ ਜੰਗਲਾਪਿੰਡ ਦੇ ਜਿਹੜੀ ਪੂਰੀ ਸਾਥ ਹੋਊਗੀ ਉਹ ਤੁਸੀਂ ਪੀਡੀਫੀ ਉੱਤੇ ਜਾ ਕੇ ਦੇਖਣੀ ਆ ਇਹ ਸਿਰਫ ਤੁਹਾਨੂੰ ਅਸੀਂ ਚੰਕ ਦਿਖਾਵਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਅਸੀਂ ਸ਼ੋਰ ਪਾਇਆ ਹੁਣ ਅਸੀਂ ਚੱਲਦੇ ਆਂ ਖੇਤਾ ਵੱਲ ਇੱਥੇ ਪਰਵਾਸੀ ਵੀਰਾਂ ਨਾਲ ਗੱਲਬਾਤ ਕਰਦੇ ਆਂ ਕੌਮ ਸਾ ਗਾਣਾ ਸੁਣਦੇ ਹੋ ਵੇ ਕਿਹਦਾ ਗਾਣਾ ਓਏ ਕਿ ਛੱਲਾ ਕੀਤੀਆਂ 12 ਮਾਰਦਾ ਪੁੱਠੀਆਂ ਛਾਲਾ ਕਿਦਾ ਬੜ ਪਾਸੇ ਰੱਖਦਾ ਕੁੜੀਆਂ ਨੂੰ ਮੰਡੇ ਰੱਖਦਾ ਇਹ ਗਾਣਾ ਦੰਧਾ ਮੇਰਾ ਹੈ। ਹੇ ਹੇ ਛੱਲਾ। ਤੂੰ ਘਰ ਬੁਲਾ ਲੈ ਬਹੁਤ ਗਰਮੀ ਪੜਦੀ ਹੈਗੀ। ਮੈਂ ਘਰ ਕਿੱਥੇ ਜਾਵਾਂਗਾ? ਆਪੇ ਪੰਜਾਬ ਨਹੀਂ ਆਵਾਂਗਾ। ਕਦੇ ਨਹੀਂ ਆਵਾਂਗਾ। ਇਹ ਐਕਟਰ ਬੰਦੇ ਹੋ ਯਾਰ ਆਪ। ਮੈਂ ਤੇ ਬੜਕੇ ਹੀ ਫੂਟ ਕੀਤਾ। ਮੇਰਾ ਫਰੰਡ ਵੀ ਆ ਗਿਆ ਨਹੀਂ ਮੁਰਕੇ ਤੇ ਹੋਰ ਫੇਰ ਦੀ ਦਿੱਤਾ ਮੋਟਰ ਵੀ ਹੋਣੀ ਆ ਪਰ ਫਿਰ ਵੀ ਕੋਈ ਪੈਰ ਤੋਂ ਥੋੜੀ ਐਸ਼ ਮੋਟਰ ਦੀ ਦੋ ਹੋਲ ਕਰਨੀਆਂ ਇੱਕ ਤਾਂ ਉਹ ਬੈਹ ਹੀ ਪਰੋਂ ਜਾਂਦੇ ਮਿਲ ਗਏ ਇਹ ਵੀ ਰਾਜ ਰੋਕੇ ਆਲੇ ਜਨਾਂ ਇੱਕ ਛੂਟੀ ਕਰ ਲਈਏ ਹੋਲ ਪਾਣੀ ਕਰਨਾ ਮੋਟਰ ਦੇ ਨਾ ਬਸੇ ਮੰਡਲਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਇਹ ਸ਼ਹਿਰ ਵਾਲੇ ਨੇ ਨਾ ਉਹਨੂੰ ਮੋਟਰ ਤੇ ਪਾਣੀ ਪੀਂਦੀ ਆ ਕਰਨੀ ਹੈਗੀ ਹੋਰ ਫਿਰ ਅਮਨ ਕਿਤਾ ਲੱਗ ਰਿਹਾ ਤੈਨੂੰ ਅੱਜ ਸਾਡੇ ਨਾਲ ਇਸ ਪਿਆਰ ਬਾ ਸਾਂਝਾ ਕਰਕੇ ਬਹੁਤ ਅੱਛਾ ਲੱਗ ਰਿਹਾ ਹੂੰ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੂੰ ਤੇ ਅਸੀਂ ਉਹ ਤੋਂ ਕਦੋਂ ਮੋਟਰ ਮੰਨਾ ਉਹ ਸੰਘਰਸ਼ ਸਾਰਾ ਨੇ ਦੇਖ ਰਿਹਾ ਅੱਛਾ ਤੇ ਉਹ ਜਿਵੇਂ ਉਹ ਰੀਅਲੀ ਚੱਲਦੀ ਹੈਗੀ ਉਹ ਜਿੱਥੇ ਤਾਂ ਇਹ ਕਹਦੇ ਨਸ਼ਾ ਪੱਤਾ ਕਰਾਦੀ ਉਹ ਤਾਂ ਅਸੀਂ ਕਰਦੇ ਨਹੀਂ ਤੈਨੂੰ ਫਿਰ ਅਸੀਂ ਇਹ ਗੱਲ ਕਹੇ ਆ ਰਿਪੋਰਟਰ ਬਣਾ ਦਈਏ ਫਿਰ ਮੰਨੇਗੀ ਬਾਬਿਆਂ ਨੂੰ ਹੂੰ ਬਣਾ ਦਈਏ ਇਹ ਇਹ ਰਿਪੋਰਟਰ ਸਿਰਫ ਮੇਰਾ ਵੀਰ ਰਿਪੋਰਟਰ ਬਣਾ ਕੇ ਬਾਹਰ ਚਫੜਾ ਦੇ ਮੰਨੇਗੀ ਫਿਰ ਬਾਬੇ ਨੂੰ ਇਹ ਇੰਦਰਜੀਤ ਭਾਜੀ ਕਰ ਸਕਦੇ ਆ ਹੋਰ ਕੋਈ ਨਹੀਂ ਬਣਾ ਸਕਦਾ ਇਹ ਮਖਲਾ ਦਈਏ ਆ ਫਿਰ ਕਾਰਡ ਲਵਾ ਦਈਏ ਆ ਜਿਹੜਾ ਸੁਵੇਦ ਰੇਲ ਬਣੀ ਸੀ ਉਹ ਅੱਛਾ ਕਹਿੰਦੇ ਚਾਰ ਪੰਜ ਵਿੱਚ ਉਹ ਆਾਂ ਵਿੱਚ ਮਾਰਾਂ ਤੇਰੇ ਕੌਨ ਸਾ ਗਾਣਾ ਸੁਣਦੇ ਹੋ ਕਿਹਦਾ ਗਾਣਾ ਉਹ ਕਿ ਛੱਲਾ ਕੀਤੀਆਂ 12 ਮਾਰਦਾ ਪੁੱਠੀਆਂ ਟਾਰਾ ਉਹ ਨੋ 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 ਉਹ ਗਾਣਾ ਬੋਲਦਾ ਬਹੁਤ ਗਰਮੀ ਪੜਦੀ ਹੈਗੀ ਲੈ ਘਰ ਕਿੱਥੇ ਜਾਊਗਾ ਆਪੇ ਪੰਜਾਬ ਨਹੀਂ ਆਉਂਗਾ ਕਦੇ ਨਹੀਂ ਆਉਗਾ ਅਜਾ ਐਕਟਰ ਬੰਦੇ ਹੋ ਯਾਰ ਆ ਰੂਮ ਰੂਮ ਭਾਈਓ ਲੋਰੀ ਅੱਜ ਅਸੀਂ ਪਹੁੰਚੇ ਸੱਤ ਦਾ ਸ਼ੂਟ ਕਰਨ ਜਾਂਸਲਾ ਪਿੰਡ ਆ ਦੇਖੋ ਪਿੰਡ ਦੀਆਂ ਗਲੀਆਂ ਉਹੀ ਪਿੰਡ ਉਹੀ ਖੇਤ ਅੱਜ ਕੱਲ ਤਾਂ ਤੁਹਾਨੂੰ ਸ਼ਹਿਰਾਂ 'ਚ ਨਹੀਂ ਮਿਲਦੇ ਉਹਨੇ ਦੇਖਣ ਨੂੰ ਤੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੈ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸ਼ਹਿਰ ਵਾਲੇ ਵੀਰਾਂ ਲਈ ਬਣਾ ਰਹੇ ਆ ਬਲੌਗ ਯਾਤਰ ਸੱਜੇ ਖੱਬੇ ਸਿੱਧਾ ਆਤਮ ਜੜਦੇ ਯਾਨਿਕ ਮੇਰੇ ਅਮਨ ਵੀਰ ਨੂੰ ਸੱਜੇ ਖੱਬੇ ਦਾ ਪਤਾ ਨਹੀਂ ਮੋੜ ਮੋੜ ਜਾ ਸਦਾਂਦੀ ਪਿੰਡ ਦੀਆਂ ਗਲੀਆਂ ਦੀ ਬੋਲੀ ਅੱਜ ਅਸੀਂ ਪਹੁੰਚੇ ਸੱਤ ਦਾ ਸ਼ੂਟ ਕਰਨ ਪਿੰਡ ਨਹੀਂ ਨਹੀਂ ਯਾਰ ਤੂੰ ਜਿਹੜੇ ਪਿੰਡ ਜਾਣਾ ਪੋਰ ਪਿੰਡ ਦਾ ਜਾਂਸਲਾ ਪਿੰਡ ਅੱਗੇ ਆ ਰਾਜਪੁਰਾ ਵਾਲ ਨੂੰ ਜਿਹੜਾ ਜਾਣਦੇ ਆ ਜੰਗਪੁਰਾ ਦੇ ਕੋਲ ਆਇਆ ਪਿੰਡ ਤੇ ਅਮਨਵੀਰ ਜੀ ਮਿੱਤਰ ਦਾ ਪਿੰਡ ਆ ਤੇ ਉੱਥੇ ਅਸੀਂ ਸੱਤ ਸ਼ੂਟ ਕਰਾਂਗੇ ਤੁਹਾਨੂੰ ਦਿਖਾਵਾਂਗੇ ਭਾਈ ਆਪਣੀ ਫੈਲੋ ਸਿੰਦਰ ਬਾਜੀ ਨੇ ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ ਉੱਤੇ ਤੇ ਹੁਣ ਤੁਸੀਂ ਪਿੱਛੇ ਦੇਖਿਆ ਕਿਵੇਂ ਆਪਾਂ ਗੱਲਬਾਤ ਕੀਤੀ ਆ ਬਾਈ ਉਹਨਾਂ ਨਾਲ ਤੇ ਭਾਈ ਕੁਝ ਕਹਿਣਾ ਹੋਵੇ ਸਾਡੇ ਦਸਤਨ ਉਸਨੇ ਸਾਤਨ ਵੀ ਪ੍ਰਮੋਟ ਕਰੋ ਜਿਆਦਾ ਜਨਤ ਜੀ ਆਪਣੇ ਪਿੰਡ ਬਲਾਓ ਬਿਲਕੁਲ ਆਪਣੇ ਬੰਦੇ ਨਾਲ ਗੱਲਬਾਤ ਕਰਾਓ ਪੁਰਾਣੀ ਗੱਲਾਂ ਫਰੀਏ ਫੋਕੇ ਨਾਲ ਉਹਨਾਂ ਦੇ ਜ਼ਮਾਨੇ ਦੀਆਂ ਪੁਰਾਣੀਆਂ ਸੱਤਾਂ ਪੁਰਾਣੀਆਂ ਖੱਤਾਂ ਆਸੀਆਂ ਖੇਡੀਆਂ ਪੁਰਾਣੀਆਂ ਗੱਲਾਂ ਉਹ ਪੀਡੀਸੀ ਦੇ ਉੱਤੇ ਜਾ ਕੇ ਦੇਖੋ ਤੁਸੀਂ ਪੀਡੀਸੀ ਸੱਤ ਭਰੋਗੇ ਤਾਂ ਉੱਤੇ ਆ ਜਾਣਾ ਤੇ ਦਾਸ ਦੇ ਵਿੱਚ ਤੁਹਾਨੂੰ ਦਿਖੂਗਾ ਤੇ ਬਾਕੀ ਪਿੰਡਾਂ ਜਾ ਰਹੇ ਆ ਨਿਆਰਾ ਹੁਣ ਇਸ ਟਾਈਮ ਜੀਰੀ ਲੱਗ ਰਹੀ ਆ ਸਵਾਦ ਆ ਰਿਹਾ ਪੂਰਾ ਨੰਦਾ ਆਇਆ ਹੁਣ ਹੀ ਆ ਪਖੇਤਾਂ ਜੇ ਇੱਕ ਸ਼ੂਟ ਕਰਕੇ ਆੜੇ ਆ ਤੇ ਇਹੀ ਹੁੰਦਾ ਬਦ ਮਿੱਟੀ ਨਾਲ ਗੱਲਾਂ ਮਿੱਟੀ ਦੀਆਂ ਗੱਲਾਂ ਮਿੱਟੀ ਦੇ ਪੁੱਤਾਂ ਉਹ ਯਾਰੀਆਂ ਨੇ ਜਾਈ ਜਾ ਰਹੇ ਆ ਤੇ ਬਾਕੀ ਤੁਹਾਨੂੰ ਥੋੜੇ ਥੋੜੇ ਚੰਕਰੀਆਂ ਸੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਇਹ ਜੰਗਲਾਬੰਡ ਦੇ ਜਿਹੜੀ ਪੂਰੀ ਸਾਥ ਹੋਊਗੀ ਉਹ ਤੁਸੀਂ ਪੀਡੀਫੀ ਉੱਤੇ ਜਾ ਕੇ ਦੇਖਣੀ ਆ ਇਹ ਸਿਰਫ ਤੁਹਾਨੂੰ ਅਸੀਂ ਜੰਕ ਦਿਖਾਵਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿ ਕਿੱਦਾਂ ਦਾ ਅਸੀਂ ਸ਼ੋਰ ਮਾਇਆ ਹੁਣ ਅਸੀਂ ਚੱਲਦੇ ਆਂ ਖੇਤਾ ਵੱਲ ਇੱਥੇ ਪਰਵਾਸੀ ਵੀਰਾਂ ਨਾਲ ਗੱਲਬਾਤ ਕਰਦੇ ਆਂ ਕੌਮ ਦਾ ਗਾਣਾ ਸੁਣਦੇ ਹੋ ਵੇ ਕਿਹਦਾ ਗਾਣਾ ਓਏ ਕਿ ਛੱਲਾ ਕੀਤੀਆਂ 12 ਮਾਰਦਾ ਪੁੱਠੀਆਂ ਛਾਲਾ ਕਿਦਾ ਬੜ ਪਾਸੇ ਰੱਖਦਾ ਕੁੜੀਆਂ ਨੂੰ ਮੰਡੇ ਰੱਖਦਾ ਇਹਗਾ ਨਾਮ ਹੈ ਦੋਸਤ ਏ ਛੱਲਾ ਘਰ ਬੁਲਾ ਲਾ ਬਹੁਤ ਗਰਮੀ ਪੜਦੀ ਹੈਗੀ ਲੈ ਘਰ ਕਿੱਥੇ ਜਾਵਾਂਗਾ ਆਪਣੇ ਪੰਜਾਬ ਨਹੀਂ ਜਾਵਾਂਗਾ ਕਦੇ ਨਹੀਂ ਆਵਾਂ ਆਇਆ ਐਕਟਰ ਬੰਦੇ ਹੋ ਯਾਰ ਆ ਮੈਂ ਜਿਵੇਂ ਬੜਦੇ ਹੀ ਸ਼ੂਟ ਕੀਤਾ ਮੇਰੇ ਮਟਰ ਵੀ ਆ ਗਏ ਨੇ ਵੀਰ ਜੀ ਦੇ ਹੋਰ ਕੇ ਅੱਧੀ ਦਿੱਤਾ ਮੋਟਰ ਵੀ ਹੋਣੀ ਆ ਪਰ ਇਹ ਵੀ ਕੋਈ ਪਾਇਰ ਕੋ ਢੋਰੀ ਐ ਇਹਨਾਂ ਨੂੰ ਦੋ ਹੋਰ ਕਰਨੇ ਆ ਇੱਕ ਦੰਦੂ ਬੈਰੀਪੁਰੇ ਜਾਂਦੇ ਮਿਲ ਗਏ ਆ ਜੀ ਰਾਜ ਰੋਕੇ ਆ ਗਾਏ ਜਨਾ ਇੱਕ ਛੂਦੀ ਕਰ ਲਈਏ ਬੋਲ ਪਛੀ ਕਰਨਾ ਹਾਂ ਉਹ ਮੋਟਰ ਦੇ ਪਾਣੀ ਪਿੰਦੀ ਆ ਕਰਨੀ ਹੈ ਜੀ ਹੋਰ ਫਿਰ ਅਮਨ ਕਿਤਾ ਲੱਗ ਰਿਹਾ ਤੈਨੂੰ ਅੱਜ ਸਾਡੇ ਨਾਲ ਇਸ ਤਜਰਬਾ ਸਾਂਝਾ ਕਰਕੇ ਬਹੁਤ ਅੱਛਾ ਲੱਗ ਰਿਹਾ ਹੂੰ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੂੰ ਤੇ ਅਸੀਂ ਉਹ ਤੋਂ ਕਦੋਂ ਮੋਟਰ ਬੰਨਾਂ ਉਹ ਸੰਘਰਸ਼ ਸਾਰਾ ਮੈਂ ਦੇਖ ਰਿਹਾ ਅੱਛਾ ਤੇ ਉਹ ਜਿਵੇਂ ਉਹ ਰੀਲ ਹੀ ਚੱਲਦੀ ਹੈਗੀ ਉਹ ਜਿੱਥੇ ਤਾਂ ਇਹ ਕਹਦੇ ਨਸ਼ਾ ਪੱਤਾ ਕਰਾਦੀ ਉਹ ਤਾਂ ਅਸੀਂ ਕਰਦੇ ਨਹੀਂ ਤੈਨੂੰ ਫਿਰ ਅਸੀਂ ਇਹ ਗੱਲ ਕਹੇ ਆ ਰਿਪੋਰਟਰ ਬਣਾ ਦਈਏ ਫਿਰ ਮੰਨੀ ਗਈ ਬਾਬਿਆਂ ਨੂੰ ਰਚਨਾ ਆ ਕੀ ਇਹ ਇਹ ਰਿਪੋਰਟਰ ਸਿਰਫ ਮੇਰਾ ਵੀਰ ਮਨਾ ਕੇ ਵਾਇਦਾ ਚ ਫੜਾ ਦੇ ਮੰਨੇਗੀ ਫਿਰ ਅੱਬੇ ਨੂੰ ਇਹ ਇੰਦਰਜੀਤ ਭਾਜੀ ਕਰ ਸਕਦੇ ਆ ਹੋਰ ਕੋਈ ਨਹੀਂ ਬਣਾ ਸਕਦਾ ਇਹ ਮਖਲਾ ਦੇ ਆ ਵੀਰੇ ਕਾਰਡ ਲਵਾ ਲੀ ਆ ਜਿਹੜਾ ਸੁਹੇਦ ਰੇਲ ਬਣੀ ਸੀ ਉਹ ਅੱਛਾ ਕਹਿੰਦੇ 4-5 ਵਿੱਚ ਕੋਈ ਨਾ ਆ ਵਿੱਚ ਮਾਰਾਂ ਤੇਰੇ ਕੌਨ ਸਾ ਗਾਣਾ ਸੁਣਦੇ ਹੋ ਇਹ ਕਿਹਦਾ ਗਾਣਾ ਓਏ ਕਿ ਛੱਲਾ ਕੀਤੀਆਂ ਬਾਰਾ ਮਰਦਾ ਪੁੱਠਿਆ ਚਾਰਾ ਉਹ ਨੋ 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 ਕੋਈ ਗੱਲ ਬੋਲਦਾ ਬਹੁਤ ਗਰਮੀ ਪੜਦੀ ਹੈਗੀ ਲੈ ਘਰ ਕਿੱਥੇ ਜਾਊਗਾ ਆਪੇ ਪੰਜਾਬ ਨਹੀਂ ਆਊਗਾ ਕਦੇ ਨਹੀਂ ਆਊਗਾ ਯਾ ਐਕਟਰ ਬੰਦੇ ਹੋ ਯਾਰ ਆ ਰੋਮ ਰੋਮ ਭਾਈਓ ਲੋਰੀ ਅੱਜ ਅਸੀਂ ਪਹੁੰਚੇ ਆ ਸੱਤ ਦਾ ਸ਼ੂਟ ਕਰਨ ਪਿੰਡ ਜਾਂਸਲਾ ਜਾਂਸਲਾ ਪਿੰਡ ਆਹ ਦੇਖੋ ਪਿੰਡ ਦੀਆਂ ਗਲੀਆਂ ਉਹੀ ਪਿੰਡ ਉਹੀ ਖੇਤ ਅੱਜ ਕੱਲ ਦਾ ਤੁਹਾਨੂੰ ਸ਼ਹਿਰਾਂ 'ਚ ਨਹੀਂ ਮਿਲਦੇ ਉਹਨੇ ਦੇਖਣ ਨੂੰ ਤੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸ਼ਹਿਰ ਵਾਲੇ ਵੀਰ ਵਾਲੀ ਬਣਾ ਰਹੇ ਆ ਬਲੌਗ ਯਾਤਰ ਸੱਜੇ ਖੱਬੇ ਸਿੱਧਾ ਆਤਮਣ ਜੜਦੇ ਯਾਨਿਕ ਮੇਰੇ ਅਮਨ ਵੀਰ ਨੂੰ ਸੱਜੇ ਖੱਬੇ ਦਾ ਪਤਾ ਨਹੀਂ ਮੋੜ ਮੋੜ ਜਾ ਸਬਾਂਦੀ ਪਿੰਡ ਦੀਆਂ ਗਲੀਆਂ ਦੀ ਲੋ ਜੀ ਅੱਜ ਅਸੀਂ ਪਹੁੰਚੇ ਆ ਸੱਜਾ ਸ਼ੂਟ ਕਰਨ ਪਿੰਡ ਨਹੀਂ ਨਹੀਂ ਯਾਰ ਤੂੰ ਜਿਹੜੇ ਪਿੰਡ ਜਾਣਾ ਉਹ ਪਿੰਡ ਦਾ ਨਾਮ ਦੱਸ ਜਾਂਸਲਾ ਜਾਂਸਲਾ ਪਿੰਡ ਇਹ ਪਿੰਡ ਬਨੂੜ ਤੋਂ ਅੱਗੇ ਆ ਰਾਜਪੁਰਾ ਵਾਲ ਨੂੰ ਜਿਹੜੇ ਜਾਣਦੇ ਆ ਜੰਗਪੁਰਾ ਦੇ ਕੋਲ ਆ ਇਹ ਪਿੰਡ ਤੇ ਅਮਨਵੀਰ ਜੀ ਮਿੱਤਰ ਦਾ ਪਿੰਡ ਆ ਤੇ ਉੱਥੇ ਅਸੀਂ ਸੱਤ ਸ਼ੂਟ ਕਰਾਂਗੇ ਤੁਹਾਨੂੰ ਦਿਖਾਵਾਂਗੇ ਭਾਈ ਆਪਣੀ ਫਿਰ ਲੋ ਇਹ ਸਾਡੇ ਇੰਦਰ ਭਾਜੀ ਨੇ ਜਿਨ੍ਹਾਂ ਨੇ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ ਉੱਤੇ ਤੇ ਹੁਣ ਤੁਸੀਂ ਪਿੱਛੇ ਦੇਖਿਆ ਕਿਵੇਂ ਆਪਾਂ ਗੱਲਬਾਤ ਕੀਤੀ ਆ ਭਾਈ ਉਹਨਾਂ ਨਾਲ ਤੇ ਭਾਈ ਕੁਝ ਕਹਿਣਾ ਹੋਵੇ ਸਾਡੇ ਦੱਸ ਸਕਣ ਨੇ ਸਾਥ ਨੂੰ ਵੀ ਪ੍ਰਮੋਟ ਕਰੋ ਜਿਆਦਾ ਜਿਆਦਾ ਜੀ ਆਪਣੇ ਪਿੰਡ ਬਲਾਓ ਬਿਲਕੁਲ ਆਪਣੇ ਬੰਦਿਆਂ ਨਾਲ ਗੱਲਬਾਤ ਕਰਾਓ ਪੁਰਾਣੀਆਂ ਗੱਲਾਂ ਫਰੀਏ ਫੋਕੇ ਨਾਲ ਉਹਨਾਂ ਦੇ ਜਮਾਨੇ ਦੀਆਂ ਪੁਰਾਣੀਆਂ ਸੱਤਾਂ ਪੁਰਾਣੀਆਂ ਖੱਤਾਂ ਆਰਸੀਆਂ ਖੇਡੀਆਂ ਪੁਰਾਣੀਆਂ ਗੱਲਾਂ ਉਹ ਪੀਡੀਸੀ ਦੇ ਉੱਤੇ ਜਾ ਕੇ ਦੇਖੋ ਤੁਸੀਂ ਪੀਡੀਸੀ ਸੱਤ ਭਰੋਂਗੇ ਤਾਂ ਉੱਤੇ ਆ ਜਾਣਾ ਤੇ ਦਾਸ ਦੇ ਵਿੱਚ ਤੁਹਾਨੂੰ ਦਿਖੂਗਾ ਤੇ ਬਾਕੀ ਪਿੰਡਾ ਜਾ ਰਹੇ ਆ ਨਿਆਰਾ ਹੁਣ ਇਸ ਟਾਈਮ ਜੀਰੀ ਲੱਗ ਰਹੀ ਆ ਸਵਾਦ ਆ ਰਿਹਾ ਪੂਰਾ ਆਨੰਦਾ ਆਇਆ ਹੁਣ ਇਹ ਪੱਖੇਤਾਂ ਜੀ ਇੱਕ ਸ਼ੂਟ ਕਰਕੇ ਆੜੇ ਆ ਤੇ ਇਹੀ ਹੁੰਦਾ ਬਾਦ ਮਿੱਟੀ ਨਾਲ ਗੱਲਾਂ ਮਿੱਟੀ ਦੀਆਂ ਗੱਲਾਂ ਮਿੱਟੀ ਦੇ ਪੁੱਤਾਂ ਉਹੀ ਆਰੀਆਂ ਨੇ ਜਾਈ ਜਾ ਰਹੇ ਆ ਤੇ ਬਾਕੀ ਤੁਹਾਨੂੰ ਥੋੜੇ ਥੋੜੇ ਚਾਂਕਰੀਆਂ ਸੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਇਹ ਜੰਗਲਾਪਿੰਡ ਦੇ ਜਿਹੜੀ ਪੂਰੀ ਸਾਥ ਹੋਊਗੀ ਉਹ ਤੁਸੀਂ ਪੀਡੀਸੀ ਉੱਤੇ ਜਾ ਕੇ ਦੇਖਣੀ ਆ ਇਹ ਸਿਰਫ ਤੁਹਾਨੂੰ ਅਸੀਂ ਚਾਂਕ ਦਿਖਾਵਾਂਗੇ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿ ਕਿਦਾਂ ਦਾ ਅਸੀਂ ਸ਼ੋਰ ਮਾਇਆ ਹੁਣ ਅਸੀਂ ਚੱਲਦੇ ਆਂ ਖੇਤਾਵਾਲੇ ਇੱਥੇ ਪ੍ਰਵਾਸੀ ਵੀਰਾਂ ਨਾਲ ਗੱਲਬਾਤ ਕਰਦੇ ਆਂ ਕੌਮ ਸਾ ਗਾਣਾ ਸੁਣਦੇ ਹੋ ਇਹ ਕਹਿੰਦਾ ਗਾਲੋ ਕਿ ਛੱਲਾ ਕੀਤੀਆਂ 12 ਮਾਰਦਾ ਪੁੱਠੀਆਂ ਥਾਲਾ ਕਿਤਾ ਬੜ ਪਾਸੇ ਰੱਖਦਾ ਪੜੀ ਹੈਗੀ ਲੈ ਘਰ ਕੇ ਤੇ ਜਾਊਗਾ ਆਪੇ ਪੰਜਾਬ ਲੈ ਜਾਊਗਾ ਕਦੇ ਨਹੀਂ ਆਊਗਾ ਅੱਜ ਐਕਟਰ ਬੰਦੇ ਹੋ ਯਾਰ ਆ ਮੈਂ ਜਿਦ ਬੜਦੇ ਹੀ ਫੂਟ ਕੀਤਾ ਉਹ ਮੋਟਰਮ ਨਹੀਂ ਆਣੀ ਫੂਟ ਕੇ ਤੇ ਹੋਰ ਕੇ ਅੱਧੀ ਕੀਤਾ ਮੋਟਰ ਵੀ ਹੋਰ ਨਹੀਂ ਆ ਇਸ ਤੋਂ ਚਾਰ ਤੋਂ ਹੋਏ। ਇਸ ਮੋਦਲ ਦੀ ਦੋ ਹੋਰ ਕਰਨੀਆਂ। ਇੱਕ ਦੰਦ ਵੀ ਬੈਠੀ ਪੁਰੇ ਜਾਂਦੇ ਮਿਲ ਕੇ ਇਹ ਵੀ ਰਾਜ ਰੋਕੇ। ਆਹੇ ਜਦੋਂ ਇੱਕ ਛੂਦੀ ਕਰ ਲਈਏ, ਹੋਰ ਕੋਈ ਕਰਨਾ। ਰਾਮਨ ਕਿਤਾ ਲੱਗ ਰਿਹਾ ਤੁਹਾਨੂੰ ਅੱਜ ਸਾਡੇ ਨਾਲ ਇਸ ਤਜਰਬਾ ਸਾਂਝਾ ਕਰਕੇ ਬਹੁਤ ਅੱਛਾ ਲੱਗ ਰਿਹਾ ਹੂੰ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੂੰ ਤੇ ਅਸੀਂ ਉਹ ਤੋਂ ਕਦੋਂ ਬੋਰਡ ਰਮਣਾ ਉਹ ਸੰਘਰਸ਼ਾਂ ਨੂੰ ਦੇਖ ਰਿਹਾ ਅੱਛਾ ਤੇ ਉਹ ਜਿਵੇਂ ਉਹ ਰੀਅਲੀ ਚੱਲਦੀ ਹੈਗੀ ਉਹ ਜਿੱਥੇ ਤਾਂ ਇਹ ਕਹਦੇ ਨਸ਼ਾ ਪੱਤਾ ਕਰਾਦੀ ਉਹ ਤਾਂ ਅਸੀਂ ਕਰਦੇ ਨਹੀਂ ਤੈਨੂੰ ਫਿਰ ਅਸੀਂ ਇਹ ਗੱਲ ਕਹੇ ਆ ਰਿਪੋਰਟਰ ਬਣਾ ਦੀਏ ਫਿਰ ਮੰਨੀ ਗਈ ਬਾਬਿਆਂ ਨੂੰ ਹੂੰ ਰਿਪੋਰਟਰ ਬਣਾ ਦੀਏ ਇਹ ਇਹ ਰਿਪੋਰਟਰ ਸਿਰਫ ਮੇਰਾ ਵੀਰ ਬਣਾ ਕੇ ਵਾਈਨ ਚ ਫੜਾ ਦੇ ਮੰਨੇਗੀ ਫਿਰ ਅੱਬੇ ਨੂੰ ਇਹ ਇੰਦਰਜੀਤ ਭਾਜੀ ਕਰ ਸਕਦੇ ਆ ਹੋਰ ਕੋਈ ਨਹੀਂ ਬਣਾ ਸਕਦਾ ਇਹ ਮਖਲਾ ਦੀ ਆ ਫਿਰ ਕਾਰਡ ਲਵਾ ਦਈ ਆ ਜਿਹੜਾ ਸੁਹੇਦ ਰੇਲ ਬਣੀ ਸੀ ਉਹ ਅੱਛਾ ਕਹਿੰਦੇ 4-5 ਵਿੱਚ ਕੋਈ ਨਾ ਆ ਵਿੱਚ ਮਾਰਾਂ ਤੇਰੇ ਕੌਨ ਸਾ ਗਾਣਾ ਸੁਣਦੇ ਹੋ ਇਹ ਕਹਦਾ ਗਾਣਾ ਉਹ ਕਿ ਛੱਲਾ ਕੀਤੀਆਂ ਵਾਹ ਮਰਦਾ ਪੁੱਠਿਆ ਟਾਰਾ ਨੋ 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 ਤੂੰ ਵਾਰ ਬੋਲਾ ਰਹਾ ਬਹੁਤ ਗਰਮੀ ਪੜੀ ਹੈਗੀ ਲੈ ਘਰ ਕਿੱਥੇ ਜਾਊਗਾ ਆਪੇ ਪੰਜਾਬ ਨਹੀਂ ਆਊਗਾ ਕਦੇ ਨਹੀਂ ਆਊਗਾ ਅੱਜ ਐਕਟਰ ਬੰਦੇ ਹੋ ਯਾਰ ਆ ਰੋਮ ਰੋਮ ਭਾਈਓ ਲੋਰੀ ਅੱਜ ਅਸੀਂ ਪਹੁੰਚੇ ਸੱਤਸਾ ਸ਼ੂਟ ਕਰਨ ਪਿੰਡ ਜਾਂਸਲਾ ਜਾਂਸਲਾ ਪਿੰਡ ਆਹ ਦੇਖੋ ਪਿੰਡ ਦੀਆਂ ਗਲੀਆਂ ਉਹੀ ਪਿੰਡ ਉਹੀ ਖੇਤ ਅੱਜ ਕੱਲ ਤਾਂ ਤੁਹਾਨੂੰ ਸ਼ਹਿਰਾਂ 'ਚ ਨਹੀਂ ਮਿਲਦੇ ਉਹਨੇ ਦੇਖਣ ਨੂੰ ਤੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੈ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸ਼ਹਿਰ ਵਾਲੇ ਵੀਰਾਂ ਲਈ ਬਣਾ ਰਹੇ ਆ ਬਲੌਗ ਯਾਤਰਾ ਸੱਜੇ ਖੱਬੇ ਸਿੱਧਾ ਆਤ ਮੜੀ ਚੜਦੇ ਜਾਣੇ ਇੱਕ ਮੇਰੇ ਅਮਨ ਵੀਰ ਨੂੰ ਸੱਜੇ ਖੱਬੇ ਦਾ ਪਤਾ ਨਹੀਂ ਮੋੜ ਮੋੜ ਜਾ ਸਬਾਂਦੀ ਪਿੰਡ ਦੀਆਂ ਗਲੀਆਂ ਦੀ ਲੋ ਜੀ ਅੱਜ ਅਸੀਂ ਪਹੁੰਚੇ ਸੱਤ ਸਾਰ ਸ਼ੂਟ ਕਰਨ ਪਿੰਡ ਨਹੀਂ ਨਹੀਂ ਯਾਰ ਤੂੰ ਜਿਹੜੇ ਪਿੰਡ ਜਾਣਾ ਉਹ ਪਿੰਡ ਦਾ ਨਾਮ ਦੱਸ ਜਾਂਸਲਾ ਜਾਂਸਲਾ ਪਿੰਡ ਇਹ ਪਿੰਡ